Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਭਿਆਨਕ ਹੜ੍ਹਾਂ ਦੇ ਦੌਰਾਨ ਪਰਿਵਾਰਕ ਮੈਂਬਰਾਂ ਨੂੰ ਗਵਾਉਣ ਵਾਲੇ ਪਰਿਵਾਰਾਂ ਦੇ ਵੱਲ ਆਮ ਆਦਮੀ ਪਾਰਟੀ ਨੇ ਇੱਕ ਹੋਰ ਨਿਵੇਕਲੀ ਪਹਿਲਕਦਮੀ ਕੀਤੀ ਹੈ। ਨਿਵੇਕਲੀ ਮਦਦ ਦਾ ਜਿਹੜਾ ਕਿ ਹੱਥ ਵਧਾਇਆ ਹੈ। ਸੰਕਟਾਂ ਦੇ ਵਿੱਚ ਘਿਰੇ ਇਹਨਾਂ ਪਰਿਵਾਰਾਂ ਨੂੰ ਸਹਾਰਾ ਦਿੰਦੇ ਹੋਏ ਆਪ ਦੇ ਰਾਜ ਸਭਾ ਮੈਂਬਰ ਅਸ਼ੋਕ ਕੁਮਾਰ ਮਿੱਤਲ ਦੇ ਵੱਲੋਂ ਇੱਕ ਵੱਡਾ ਬਿਆਨ ਜਿਹੜਾ ਕਿ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ।
43 ਲੋਕਾਂ ਦੀ ਡੈਥ ਹੋਈ ਹੈ। ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗਾ ਕਿ ਜਿਹੜੇ 43 ਵਿਅਕਤੀ Punjab ਦੀ ਇਸ ਤਰਾਸਦੀ ਦੇ ਵਿੱਚ ਸਾਡੇ ਤੋਂ ਵਿਛੜ ਗਏ ਨੇ, ਉਹ ਮੇਰੇ ਹਿਸਾਬ ਨਾਲ ਯੋਧਾ ਹੈਗੇ ਨੇ, ਉਹ ਸ਼ਹੀਦ ਹੈਗੇ ਨੇ, ਜਿਹੜੇ ਇਸ ਬਾੜ੍ਹ ਦੀ ਸ਼ਹਾਦਤ ਦੇ ਵਿੱਚ ਚੜ੍ਹ ਗਏ ਹੈਗੇ ਨੇ। ਮੈਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ, ਉਹਨਾਂ ਨੂੰ ਨਮਨ ਕਰਦਾ ਹੈਗਾ। ਉਹਨਾਂ ਦੇ ਪਰਿਵਾਰਾਂ ਨਾਲ ਮੈਂ ਵੀ ਖੜਾ, ਸਾਡਾ ਪੂਰਾ Punjab, ਪੂਰੀ ਮਾਨਵਤਾ ਉਹਨਾਂ ਦੇ ਨਾਲ ਖੜੀ ਹੈਗੀ। ਇਹਦੇ ਨਾਲ ਨਾਲ ਮੈਂ ਇਹ ਚਾਹਾਂਗਾ ਔਰ ਮੈਂ ਇਹ ਐਲਾਨ ਕਰਦਾ ਹੈਗਾ ਕਿ ਜਿਹੜੇ ਉਹ 43 ਪਰਿਵਾਰ ਦੇ ਵਿੱਚੋਂ ਹਰ ਇੱਕ ਇੱਕ ਮੈਂਬਰ, ਇੱਕ ਮੈਂਬਰ ਹਰ 43 ਪਰਿਵਾਰ ਦੇ ਵਿੱਚੋਂ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਉਹਨਾਂ ਦੀ ਕਾਬਲੀਅਤ ਦੇ ਮੁਤਾਬਿਕ ਉਹਨਾਂ ਨੂੰ ਇੱਕ ਇਮੀਡੀਏਟ, ਇੱਕਦਮ ਰੋਜ਼ਗਾਰ ਪ੍ਰਵਾਨ ਦੇਗੀ, ਨੌਕਰੀ ਦੇਗੀ, ਜਿਹੜੀ ਕਿ ਪਰਮਾਨੈਂਟ ਹੋਏਗੀ। ਇਹ ਸਾਰੀ ਮੈਂ ਗੱਲ ਤੁਹਾਡੇ ਸੰਮੁਖ ਰੱਖਣ ਲਈ ਆਇਆ ਹੈਗਾ ਤਾਂ ਕਿ ਇਹ ਗੱਲ ਸਾਰੇ ਉਹਨਾਂ ਪਰਿਵਾਰਾਂ ਤੱਕ ਵੀ ਪਹੁੰਚ ਸਕੇ। ਅਸੀਂ ਆਪਣੇ ਲੈਵਲ ਤੇ ਵੀ ਉਹਨਾਂ ਕੋਲ ਪਹੁੰਚ ਕੇ ਗੱਲ ਕਰਾਂਗੇ, ਉਹਨਾਂ ਨੂੰ ਆਫਰ ਦੇਵਾਂਗੇ, ਪਰ ਮੈਂ ਚਾਹੁੰਦਾ ਕਿ ਮੀਡੀਆ ਦੇ ਥਰੂ ਜੇ ਕੋਈ ਰਹਿ ਗਿਆ ਤਾਂ ਮੀਡੀਆ ਦੇ ਥਰੂ ਸਾਰਿਆਂ ਨੂੰ ਉਹ ਗੱਲ ਪਹੁੰਚੇ ਤਾਂ ਕਿ ਉਹ ਸਾਰੇ ਪਰਿਵਾਰ ਆ ਸਕਣ ਅੱਗੇ ਔਰ ਅਸੀਂ ਹਰ ਪਰਿਵਾਰ ਦੇ ਜਿਨ੍ਹਾਂ ਦੀ ਡੈਥ ਹੋ ਗਈ ਹੈ, ਉਹਦੇ ਇੱਕ ਇੱਕ ਪਰਿਵਾਰਿਕ ਸਦੱਸਿਆ ਨੂੰ, ਜਿਹੜਾ ਵੀ ਸਭ ਤੋਂ ਨਜ਼ਦੀਕ ਹੈਗਾ, ਜਿਸ ਦੀ ਡੈਥ ਹੋਈ ਹੈ ਉਹਦੇ ਨਜ਼ਦੀਕ ਹੈਗਾ, ਉਹਨੂੰ ਨੌਕਰੀ ਉਹਨਾਂ ਦੀ ਕਾਬਲੀਅਤ ਦੇ ਹਿਸਾਬ ਨਾਲ ਐਲਪੀਯੂ ਦੇ ਵਿੱਚ, ਕੈਂਪਸ ਦੇ ਵਿੱਚ ਫੁੱਲ ਟਾਈਮ ਜੌਬ ਦੇ ਸਕੀਏ ਪਰਮਾਨੈਂਟ।